ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਗੁਰਦੁਆਰਾ ਮਿਲਵੁੱਡਜ਼ ਰਾਮਗੜੀਆ ਸਿੱਖ ਸੁਸਾਇਟੀ ਐਡਮਿੰਟਨ ਵੱਲੋਂ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਸੰਗਤਾਂ ਦੇਸਾਂ ਵਿਦੇਸਾਂ ਤੋਂ ਗੁਰੂ ਘਰ ਵਿੱਚ ਨਤਮਸਤਕ ਹੋ ਰਹੀਆਂ ਨੇ। ਆਓ ਜਾਣਦੇ ਹਾਂ ਨਾਨਕ ਪਾਤਸ਼ਾਹ ਨੇ ਕਿਹੜਾ ਸੁਨੇਹਾ ਸੁਨੇਹਾ ਸਾਨੂੰ ਦਿੱਤਾ, ਜਿਹਦੇ ਤੇ ਅਸੀਂ ਚੱਲ ਕੇ ਆਪਣੀ ਜ਼ਿੰਦਗੀ ਨੂੰ ਸਫਲ ਬਣਾਈਏ। ਗੁਰਦੁਆਰਾ ਸਾਹਿਬ ਦੇ ਬਾਹਰ ਰੋਡ ਉੱਪਰ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਟ੍ਰੈਫਿਕ ਕਰਮੀਆਂ ਵੱਲੋਂ ਤਨਦੇਹੀ ਨਾਲ ਡਿਊਟੀ ਨਿਭਾਈ ਜਾ ਰਹੀ ਹੈ। ਗੁਰਦੁਆਰਾ ਮਿਲਵੁੱਡਜ਼ ਦਾ ਮੁੱਖ ਦਵਾਰ ਹੈ। ਗੁਰਦੁਆਰਾ ਸਾਹਿਬ ਦੇ ਅੰਦਰ ਮਨਾਹੀ ਹੈ ਵੀਡੀਓਗ੍ਰਾਫੀ ਕਰਨ ਦੀ, ਤੇ ਅਸੀਂ ਬਾਹਰ ਖੜੇ ਹਾਂ। ਸੋ ਸੰਗਤਾਂ ਨਤਮਸਤਕ ਹੋ ਕੇ ਆ ਰਹੀਆਂ। ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ ਹੈ। ਇੱਧਰ ਮੋਮਬੱਤੀਆਂ ਲਗਾਈਆਂ ਜਾ ਰਹੀਆਂ। ਰਾਮਗੜੀਆ ਗੁਰਸਿੱਖ ਸੁਸਾਇਟੀ ਆਫ ਐਡਮਿੰਟਨ, ਗੁਰਦੁਆਰਾ ਮਿਲਵੁੱਡਜ਼। ਸੋ ਨਾਨਕ ਨਾਮ ਲੇਵਾ ਸੰਗਤ ਵੱਲੋਂ ਅੱਜ ਦੇ ਪਵਿੱਤਰ ਦਿਹਾੜੇ ਉੱਪਰ ਨਤਮਸਤਕ ਹੋ ਰਹੇ ਨੇ। ਸੋ ਗੁਰੂ ਕਾ ਲੰਗਰ ਅਤੁੱਟ ਵਰਤ ਰਿਹਾ ਤੇ ਇਧਰ ਸ਼ਬਦ ਕੀਰਤਨ ਦੀ ਧੁਨ ਚੋਂ ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸੋ ਕੀਰਤਨ ਪੜਿਆ ਹੋ ਰਿਹਾ। ਸੋ ਗੁਰਦੁਆਰਾ ਸਾਹਿਬ ਮਿਲਵੁੱਡਜ਼ ਐਡਮਿੰਟਨ। ਸੋ ਨਾਨਕ ਨਾਮ ਲੇਵਾ ਸੰਗਤਾਂ ਜਿਹੜੀਆਂ ਸਾਡੇ ਦੇਸਾਂ ਵਿਦੇਸਾਂ ਤੋਂ ਇੱਥੇ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਉੱਪਰ ਇਕੱਤਰ ਹੋਈਆਂ ਨੇ। ਸੋ ਰਸ ਭਿੰਨਾ ਸ਼ਬਦ ਕੀਰਤਨ ਚੱਲ ਰਿਹਾ, ਗੁਰਬਾਣੀ ਦਾ ਪ੍ਰਵਾਹ ਚੱਲ ਰਿਹਾ। ਸੋ ਇਹ ਗੁਰੂ ਘਰ ਦੀ ਇਮਾਰਤ ਆ, ਨਿਸ਼ਾਨ ਸਾਹਿਬ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਸਾਡਾ ਨਿਸ਼ਾਨ ਸਾਹਿਬ ਸਿੱਖ ਕੌਮ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਸੋ ਅੱਜ ਦਾ ਦਿਨ ਭਾਗਾਂ ਭਰਿਆ, ਜਦੋਂ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਨਾਨਕ ਪਾਤਸ਼ਾਹ ਜੀ ਨੇ ਜਨਮ ਲਿਆ ਸੀ। ਰਾਏ ਭੋਏ ਦੀ ਤਲਵੰਡੀ, ਜੋ ਅੱਜ ਕੱਲ੍ਹ ਪਾਕਿਸਤਾਨ ਨਨਕਾਣਾ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਉੱਥੇ ਨਾਨਕ ਪਾਤਸ਼ਾਹ ਨੇ ਚੂਹੜਕਾਣਾ ਦੀ ਮੰਡੀ ਵਿੱਚ ਸੱਚਾ ਸੌਦਾ ਵੀ ਕੀਤਾ। ਫਰੂਕਾਬਾਦ, ਪਾਕਿਸਤਾਨ 'ਚ ਫਰੂਕਾਬਾਦ ਆ ਜਿਹੜਾ, ਉੱਥੇ ਗੁਰਦੁਆਰਾ ਸੱਚਾ ਸੌਦਾ ਸੁਸ਼ੋਭਿਤ ਹੈ। ਤੇ ਇਸ ਤੋਂ ਇਲਾਵਾ ਨਾਨਕ ਪਾਤਸ਼ਾਹ ਦੀ ਯਾਦ ਵਿੱਚ ਹੋਰ ਵੀ ਗੁਰੂ ਘਰ ਨੇ। ਸੋ ਸਾਨੂੰ ਚਾਹੀਦਾ ਕਿ ਨਾਨਕ ਪਾਤਸ਼ਾਹ ਨੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸਾਨੂੰ ਸੁਨੇਹਾ ਦਿੱਤਾ, ਉਪਦੇਸ਼ ਦਿੱਤਾ ਤੇ ਸਾਨੂੰ ਗੁਰੂ ਘਰਾਂ ਵਿੱਚੋਂ ਲੰਗਰ ਛਕ ਕੇ ਜਾਣ ਦੀ ਬਜਾਏ ਨਾਨਕ ਪਾਤਸ਼ਾਹ ਜੀ ਦੀ ਗੁਰਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਦੀ ਬਜਾਏ ਨਾਨਕ ਪਾਤਸ਼ਾਹ ਦੀ ਗੁਰਬਾਣੀ ਕੀ ਕਹਿੰਦੀ ਹੈ ਨੂੰ ਮੰਨੋ। ਉਹਨਾਂ ਦੀ ਮੰਨਣ ਦੀ ਬਜਾਏ ਗੁਰਬਾਣੀ ਨੂੰ ਮੰਨਣਾ ਚਾਹੀਦਾ, ਖੋਜਣਾ ਚਾਹੀਦਾ ਤੇ ਗੁਰਬਾਣੀ ਸਾਨੂੰ ਜੀਵਨ ਜਾਚ ਸਿਖਾਉਂਦੀ ਹੈ, ਅਸੀਂ ਜ਼ਿੰਦਗੀ 'ਚ ਵਿਚਰਨਾ ਕਿਵੇਂ ਹੈ। ਸੋ ਨਾਨਕ ਪਾਤਸ਼ਾਹ ਜੇ ਮੁਸਲਮਾਨਾਂ ਦੀ ਗੱਲ ਕਰੀਏ ਤਾਂ ਉਹਨਾਂ ਲਈ ਇੱਕ ਵੱਡਾ ਪੀਰ ਹੋਇਆ। ਸਿੱਖ ਕੌਮ ਦੇ ਜਿਹੜੇ ਪਹਿਲੇ ਗੁਰੂ ਹੋਏ ਨੇ। ਸੋ ਪੰਜਾਬ ਵਿੱਚ ਨਾਨਕ ਪਾਤਸ਼ਾਹ ਦੇ ਦਿਹਾੜੇ ਮਨਾਉਣ ਤੋਂ ਅੱਜ ਅਸੀਂ ਪੰਜ ਦਿਨ ਪਹਿਲਾਂ ਐਡਮਿੰਟਨ ਕੈਨੇਡਾ ਵਿੱਚ ਪਹੁੰਚੇ ਅਤੇ ਉੱਥੇ ਗੁਰਦੁਆਰਾ ਮਿਲਵੁੱਡ ਰਾਮਗੜੀਆ ਗੁਰਸਿੱਖ ਸੁਸਾਇਟੀ ਵਿੱਚ ਮਨਾਇਆ ਜਾ ਰਿਹਾ। ਸੋ ਦੇਖ ਸਕਦੇ ਹੋ ਟ੍ਰੈਫਿਕ ਦਾ ਪੂਰਾ ਸੁਚੱਜੇ ਢੰਗ ਨਾਲ ਪ੍ਰਬੰਧ ਕੀਤਾ ਗਿਆ ਹੈ ਤਾਂ ਕਿ ਕੋਈ ਦਿੱਕਤ ਨਾ ਆਵੇ। ਆਓ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੀ ਗੁਰਬਾਣੀ ਨੂੰ ਖੋਜੀਏ, ਕਿਉਂਕਿ ਨਾਨਕ ਪਾਤਸ਼ਾਹ ਨੂੰ ਹਰ ਵਰਗ ਨੇ ਆਪੋ ਆਪਣੇ ਢੰਗ ਨਾਲ ਵਰਤਿਆ। ਕਿਸੇ ਨੇ ਰਤੜਾ ਚੋਲਾ, ਕਿਸੇ ਨੇ ਉਹਨਾਂ ਦਾ ਨਰੋਆ ਸਰੀਰ, ਸਿਹਤ ਨਰੋਈ, ਪਰ ਨਾਨਕ ਪਾਤਸ਼ਾਹ ਨੂੰ ਕਿਰਤ ਕਰੋ, ਜਿਵੇਂ ਕਰਤਾਰਪੁਰ ਸਾਹਿਬ ਨਾਨਕ ਪਾਤਸ਼ਾਹ ਨੇ ਖੇਤੀ ਕੀਤੀ ਹੈ, ਕਿਰਤ ਕੀਤੀ ਹੈ, ਉਹਦੇ ਨਾਲ ਘੱਟ ਦਰਸਾਇਆ ਗਿਆ। ਹੱਥ 'ਚ ਮਾਲਾ ਤੇ ਸੁਨਹਿਰੇ ਚੋਲੇ ਵਾਲੇ ਤਾਂ ਦਿਖਾਏ ਆ, ਪਰ ਨਾਨਕ ਪਾਤਸ਼ਾਹ ਨੂੰ ਇੱਕ ਕਿਰਤੀ ਘੱਟ ਦਿਖਾਇਆ ਗਿਆ ਜਿਨ੍ਹਾਂ ਨੇ ਉਹ ਖੇਤੀ ਕੀਤੀ ਹੈ ਇੱਥੇ ਕਰਤਾਰਪੁਰ ਸਾਹਿਬ ਵਿਖੇ। ਸੋ ਇਹ ਤਸਵੀਰਾਂ ਆਓ, ਨਾਨਕ ਪਾਤਸ਼ਾਹ ਨੇ ਜੋ ਉਸ ਸਮੇਂ ਦੇ ਰਾਜੇ ਹੁਕਮਰਾਨਾਂ ਦੇ ਖਿਲਾਫ ਏਤੀ ਮਾਰ ਪਈ ਕਰਲਾਣੀ ਤੈ ਕੀ ਦਰਦ ਨਾ ਆਇਆ, ਸੋ ਕਿਉ ਮੰਦਾ ਆਖੀਐ ਜਿਤ ਜਮੈ ਰਾਜਾਨ। ਗੁਰੂਆਂ ਨੇ ਸਾਨੂੰ ਜੋ ਸੁਨੇਹਾ ਦਿੱਤਾ, ਔਰਤ ਮਹਾਨ ਹੈ, ਔਰਤ ਨੂੰ ਸਤਿਕਾਰ ਕਰੀਏ। ਸੋ ਆਓ, ਨਾਨਕ ਪਾਤਸ਼ਾਹ ਦੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰਬਾਣੀ ਦਰਜ ਹੈ, ਉਸ ਉੱਪਰ ਚੱਲ ਕੇ ਆਪਣੀ ਜ਼ਿੰਦਗੀ ਨੂੰ ਸਫਲ ਬਣਾਈਏ, ਤਾਂ ਹੀ ਅਸੀਂ ਐਸੇ ਜਿਹੜੇ ਦਿਹਾੜੇ ਸਾਰਥਕ ਢੰਗ ਨਾਲ ਮਨਾ ਸਕਦੇ ਹਾਂ। ਨਹੀਂ ਤਾਂ ਅਸੀਂ ਗੁਰੂ ਘਰਾਂ 'ਚ ਆ ਕੇ ਲੰਗਰ ਛਕ ਕੇ ਅਸੀਂ ਵਾਪਸ ਜਾ ਕੇ ਕੋਈ ਵੀ ਸੁਨੇਹਾ ਆਪਣੇ ਬੱਚਿਆਂ ਨੂੰ ਵੀ ਨਹੀਂ ਦੱਸ ਸਕਦੇ। ਸੋ ਇਹ ਮੇਨ ਗੇਟ ਆ ਜੀ।